ਹੋਰ ਕੀ ਹਾਲ ਚਾਲ ਨੇ?
ਵਧੀਆ, ਵਧੀਆ।
ਠੀਕ ਆ?
ਹਾਂਜੀ।
ਜੱਫੀ ਪਾ ਫਿਰ ਯਾਰ। ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੱਚੇ ਪਾਤਸ਼ਾਹ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ।
ਹਾਂਜੀ।
ਧਰਮਪ੍ਰੀਤ, ਤੇਰਾ ਤਾਂ ਕਿੰਨਾ ਨਾਂ ਸੀ ਯਾਰ, ਦੁਨੀਆ ਜਾਣਦੀ ਹੈ ਤੈਨੂੰ, ਹਨਾ?
ਹਾਂਜੀ, ਹਾਂਜੀ।
ਤੂੰ ਤਾਂ ਉਹਦੇ ਚ ਆਉਂਦਾ ਰਿਹਾ, YouTube ਤੇ ਮੈਂ ਦੇਖਦਾ ਸੀ ਤੈਨੂੰ, Facebook ਤੇ।
ਹਾਂਜੀ, ਹਾਂਜੀ।
ਤੂੰ ਦੁਬਾਰਾ ਉੱਠ ਕੇ ਖੜਾ ਹੋਣਾ।
ਹਾਂਜੀ, ਹਾਂਜੀ।
ਠੀਕ ਆ, ਆਪਾਂ ਦੁਬਾਰਾ ਫੇਰ ਉਵੇਂ ਹੀ ਸਾਰਾ ਕੁਝ ਕਰਨਾ। ਤੂੰ ਫਿਕਰ ਨਹੀਂ ਕਰਨਾ ਜਮਾਂ। ਦਾਤਾ ਮਿਹਰ ਕਰੂਗਾ, ਤੂੰ ਦੇਖੀ ਚੱਲੀਂ, ਦੁਨੀਆ ਤੈਨੂੰ ਦੁਬਾਰਾ ਦੇਖੂਗੀ, ਤੈਨੂੰ ਸੁਣੂਗੀ। ਠੀਕ ਆ? ਨਹੀਂ, ਨਹੀਂ, ਪੈਰੀਂ ਹੱਥ ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰਮਾਤਮਾ ਨੇ ਕਰਨਾ। ਤੂੰ ਪੁੱਤ ਦੁਬਾਰਾ
ਕਿਹਾ ਤਾਂ ਮੈਨੂੰ ਖੜਨਾ ਉੱਥੇ।
ਸਭ ਕੁਝ ਮਹਾਰਾਜ ਕਰਨਗੇ, ਹਨਾ? ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ। ਤੇ ਪਰ ਤਕੜਾ ਹੋ, ਟੈਨਸ਼ਨ ਨਹੀਂ ਲੈਣੀ। ਤੇਰਾ ਭਰਾ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ, ਠੀਕ ਆ? ਸਾਨੂੰ ਤੇਰੇ ਨਾਲ ਇਹੀ ਹਮਦਰਦੀ ਹੈ ਵੀ ਤੂੰ ਸਾਡਾ ਭਰਾ ਵਾ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਸੇ ਚੀਜ਼ ਦੀ ਲੋੜ ਨਹੀਂ। ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ, ਤੈਨੂੰ ਵਰਤ ਕੇ ਛੱਡਿਆ। ਸਾਡੇ ਕੋਲੇ ਇੱਥੇ ਜੇ ਤੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ, ਤਾਂ ਸਾਡੀ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ, ਦੁਬਾਰਾ ਉੱਠ ਕੇ ਖੜਾ ਹੋ, ਠੀਕ ਆ? ਕਿ ਮਾਂ ਪਿਓ ਦਾ ਤੇਰੇ ਤੋਂ ਬਿਨਾਂ ਕੌਣ ਸਹਾਰਾ ਵਾ?
ਹਾਂਜੀ, ਨਹੀਂ, ਨਹੀਂ, ਕੋਈ ਨਹੀਂ।
ਕੋਈ ਨਹੀਂ ਨਾ?
ਹਾਂਜੀ।
ਤੂੰ ਹੀ ਸਾਂਭਣਾ ਨਾ ਇਹਨਾਂ ਨੂੰ?
ਹਾਂਜੀ, ਹਾਂਜੀ।
ਹਾਂ, ਇਹ ਕੌਣ ਆ? ਇਹ ਕੌਣ ਆ?
ਇਹ ਮੰਮੀ ਹੈ।
ਮੰਮੀ ਨੂੰ ਉੱਠ ਖੜੀ ਹੋ ਭੈਣ, ਤੂੰ ਫਿਕਰ ਨਾ ਕਰ, ਰੋਣਾ ਨਹੀਂ ਹੁਣ। ਅਸੀਂ ਤੇਰੇ ਭਰਾ ਵਾਂ, ਇਹ ਸਾਡਾ ਭਾਣਜਾ ਵਾ ਕਹਿ ਲਾ ਚਾਹੇ, ਠੀਕ ਆ? ਫਿਕਰ ਨਹੀਂ ਕਰਨਾ ਜਮਾਂ। ਨਾ, ਨਾ, ਰੋਣਾ ਨਹੀਂ ਮੇਰੀ ਭੈਣ ਨੇ। ਬਾਬਾ ਜੀ ਮਿਹਰ ਕਰਨਗੇ ਸੱਚੇ ਪਾਤਸ਼ਾਹ ਨੇ। ਕਈ ਵਾਰੀ ਸੂਲੀ ਵੀ ਸੂਲ ਬਣ ਜਾਂਦੀ ਹੈ। ਜਿਹੜੀ ਇਹਦੀ ਤਕਲੀਫ ਸੀ ਨਾ, ਦੁੱਖ ਸੀਗਾ ਜਿਹੜਾ, ਉਹ ਮਹਾਰਾਜ ਨੇ ਜਿਹੜਾ ਦਿੱਤਾ, ਕੋਈ ਗੱਲ ਨਹੀਂ, ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਾਲ ਸਾਰ ਲਿਆ ਬਾਬੇ ਨੇ, ਹਨਾ? ਤੇ ਫਿਕਰ ਨਾ ਕਰੋ, ਇਹਨੇ ਠੀਕ ਹੋ ਜਾਣਾ ਜਮਾਂ। ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ। ਜੇ ਤੂੰ ਹਿੰਮਤ ਹਾਰੇਂਗਾ ਨਾ, ਫੇਰ ਪੁੱਤ ਕੁਝ ਹੱਲ ਨਹੀਂ ਹੋਣਾ। ਹੌਸਲਾ ਰੱਖਣਾ ਬਸ। ਮੇਰੀ ਬੇਨਤੀ ਹੈ ਜੀ, ਪਹਿਲਾਂ ਤਾਂ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੀਨੇਵਾਲ ਪਿੰਡ ਤੋਂ ਧਰਮਜੀਤ, ਧਰਮਜੀਤ ਹੈ ਪੁੱਤ?
ਧਰਮਪ੍ਰੀਤ।
ਧਰਮਪ੍ਰੀਤ ਸਿੰਘ, ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ। ਪੰਜਾਬੀ ਭਾਸ਼ਾ ਜਿੱਥੇ ਜਿੱਥੇ ਵੀ ਹੈਗੀ ਆ, ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਉੱਥੇ ਤੱਕਰ ਇਹਨੂੰ ਲੋਕ ਜਾਣਦੇ ਸੀ। ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ, ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ, ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ। ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ। ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ, ਚੰਗੇ ਲਈ ਕੀਤਾ ਹੋਊ, ਪਰ ਗਲਤ ਹੋ ਗਿਆ ਲਾ ਲਈਏ। ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ, ਇਹ ਧਰਮਪ੍ਰੀਤ ਸਿੰਘ ਦੀ ਹਾਲਤ ਇਹ ਆ, ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਘਰੇ। ਕਾਰਨ ਕੀ ਆ? ਕਾਰਨ ਇਹ ਆ ਵੀ ਇਹ ਸਿੱਧਾ ਸਾਦਾ ਬੰਦਾ ਸੀ, ਇਹਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ, ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ, ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ। ਅੱਜ ਉਹਨੂੰ ਵੀ ਢਾਉਣ ਨੂੰ ਫਿਰਦਾ ਵੀ ਮੈਂ ਉਹ ਢਾਹ ਦੇਣੀ ਆ। ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇੱਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਲਈ ਇਹ ਕਰੂੰ, ਮੈਂ ਘਰ ਬਣਾਊਂ, ਜਾਂ ਉਹ ਸਾਰੀਆਂ ਇੱਛਾਵਾਂ ਇਹਦੀਆਂ ਮਿੱਟੀ ਹੋ ਗਈਆਂ। ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ। ਉਹਨਾਂ ਦਾ ਜਵਾਈ ਆ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ, ਵੀਡੀਓ ਭੇਜੀ, ਰੱਸੀਆਂ ਨਾਲ ਬੰਨ੍ਹ ਕੇ ਮੰਜੇ ਤੇ ਪਾਈ ਬੈਠਾ ਸੀ। ਕਹਿੰਦਾ ਬਾਈ ਮੰਮੀ ਨੂੰ ਮਾਰਦਾ, ਡੈਡੀ ਨੂੰ ਮਾਰਦਾ, ਲੋਕਾਂ ਦੇ ਮਾਰਦਾ, ਲੋਕ ਇਹਦੇ ਮਾਰਦੇ ਆ, ਵੀ ਜਾਂ ਤਾਂ ਇਹ ਮਰ ਜੂ ਜਾਂ ਇਹ ਕਿਸੇ ਨੂੰ ਮਾਰ ਦੂਗਾ, ਵੀ ਬੇਨਤੀ ਆ ਕੋਈ ਹੱਲ ਕਰੋ। ਅਸੀਂ ਵੀਰ ਹੁਣਾਂ ਨੂੰ ਜਦੋਂ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ। ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ, ਜੌਬ ਛੱਡ ਕੇ ਆਇਆ, ਵੀ ਜਿੰਨੇ ਪੈਸੇ ਸੀ ਅਸੀਂ 15-16 ਦਿਨ ਇਹਨੂੰ ਹਸਪਤਾਲ 'ਚ ਦਾਖਲ ਰੱਖਿਆ, ਉਹ ਵੀ ਸਾਰੇ ਲੱਗ ਗਏ ਆ, ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲੈ, ਸਾਡੀ ਗੱਲ ਕਰਾ ਦੇ, ਅਸੀਂ ਕਿਰਾਇਆ ਇੱਥੇ ਆਇਆਂ ਨੂੰ ਦੇ ਦਾਂਗੇ, ਤੁਸੀਂ ਗੱਡੀ ਕਰਾ ਲਿਆਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ, ਉਹ ਵੀ ਬਰਾਤ ਗਈ ਹੋਈ ਸੀ, ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ, ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ, ਹਜੇ ਪਹਿਲਾ ਹੀ ਗੇੜਾ। ਇਹ ਵੀ ਚੰਗੀ ਗੱਲ ਆ, ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋੜਵੰਦ ਨੂੰ ਇੱਥੇ ਤੱਕ ਲੈ ਕੇ ਆਇਆ। ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਉਹ ਅਸੀਂ ਦੇਵਾਂਗੇ। ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ 'ਚ ਚਲਿਆ ਗਿਆ, ਜਿੱਥੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ। ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ? ਡਿਪਰੈਸ਼ਨ। ਇਹਨੂੰ ਮਿਲਿਆ ਕੀ ਆ? ਰੱਸੇ ਬੰਨ੍ਹੇ ਹੋਏ ਜਿਹੜੇ ਲੱਤਾਂ ਨੂੰ, ਬਾਹਾਂ ਨੂੰ ਇਹਦੀਆਂ ਨੂੰ। ਮਾਂ ਪਿਓ ਹੱਥ ਜੋੜੀ ਖੜੇ ਆ, ਉਹਨਾਂ ਕੋਲੇ ਕੀ ਪੱਲੇ ਪਿਆ? ਇਦੂੰ ਤਾਂ ਇਹਨਾਂ ਦਾ ਪੁੱਤ ਪਲੱਸ 2 ਕਰਕੇ ਹਟਿਆ ਸੀ, ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ, ਕਿਤੇ ਦਿਹਾੜੀ ਕਰ ਲੈਂਦਾ, ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ, ਕੋਈ ਏਸੀਆਂ ਦਾ ਕੰਮ, ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ, ਤਾਂ ਵੀ ਆਪਣੇ ਮਾਂ-ਬਾਪ ਦੀ ਵਧੀਆ ਸੇਵਾ ਕਰਦਾ, ਤਾਂ ਵੀ ਆਪਦਾ ਘਰ ਚਲਾਉਂਦਾ, ਵਿਆਹ ਹੋ ਜਾਂਦਾ, ਭੈਣ ਵਿਆਹੀ ਗਈ ਹੈ, ਇਹਦਾ ਵੀ ਵਿਆਹ ਹੋ ਜਾਣਾ ਸੀ। ਪਰ ਅੱਜ ਧਰਮਪ੍ਰੀਤ ਕੋਲੇ ਪੱਲੇ ਕੀ ਪਿਆ? ਲੋਕਾਂ ਦੀਆਂ ਟਿੱਚਰਾਂ, ਲੋਕਾਂ ਦੇ ਮਿਹਣੇ। ਅੱਜ ਜੇ ਡਿਪਰੈਸ਼ਨ 'ਚ ਗਿਆ, ਲੋਕਾਂ ਦੇ ਤਾਨੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ। ਜਿਹੜਾ ਲੋਕ ਮਜ਼ਾਕ ਕਰਦੇ ਸੀ, ਹੁਣ ਤੁਹਾਨੂੰ ਪਤਾ ਪਿੰਡਾਂ 'ਚ ਥੋੜੀ ਆਦਤ ਵੀ ਹੁੰਦੀ ਆ ਵੀ ਟਾਂਚ ਮਾਰ ਕੇ ਗੱਲ ਕਰਨੀ, ਚੱਕਵੀਂ ਗੱਲ ਕਰਨੀ, ਉਹ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ, ਉਹ ਇਹ ਤੋਂ ਸਹਾਰ ਨਹੀਂ ਸੀ ਹੁੰਦੀ। ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ, ਜਿਹੜਾ ਉਹ ਕਹਿੰਦੇ ਅਸੀਂ ਬਣਾ ਕੇ ਦਿੱਤਾ, ਕੰਪਨੀ ਵਾਲੇ ਕਹਿੰਦੇ ਜਿਹੜਾ। ਕਿਉਂ? ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ।
ਨਹੀਂ, ਨਹੀਂ, ਉਹ ਵੇਚ ਦੇਣਾ ਥਾਂ।
ਵੇਚ ਦੇਣਾ?
ਹਾਂਜੀ।
ਕਿਉਂ ਪੁੱਤ?
ਨਹੀਂ, ਨਹੀਂ, ਉਹ ਵੇਚ ਦੇਣਾ ਥਾਂ, ਉੱਥੇ ਨਾ ਪਿੰਡ ਬੜਾ ਹੈ।
ਅੱਛਾ, ਕੀ ਆ?
ਉੱਥੇ ਸ਼ੈਤਾਨੀਆਂ ਬੜੀਆਂ ਕਰਦੇ ਮੇਰੇ ਨਾਲ।
ਕੀ ਕਰਦੇ ਆ ਪੁੱਤ?
ਹਾਂਜੀ, ਮੈਨੂੰ ਸ਼ਦਾਈ ਸਮਝਦੇ ਆ।
ਅੱਛਾ।
ਹਾਂਜੀ।
ਪਿੰਡ ਦੇ ਲੋਕ?
ਹਾਂ, ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਆ ਇਕੱਲੇ ਦੇ ਉੱਤੇ।
ਅੱਛਾ।
ਹਾਂਜੀ।
ਮਾਰਦੇ ਤੈਨੂੰ?
ਹਾਂਜੀ, ਹਾਂਜੀ।
ਠੀਕ ਆ। ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ?
ਹਾਂਜੀ, ਨਹੀਂ, ਵਿਗਾੜਿਆ ਤਾਂ ਨਹੀਂ ਉਹਨਾਂ ਦਾ ਕੁਝ।
ਫਿਰ?
ਉਹ ਛੇੜਖਾਨੀ ਕਰ ਲੈਂਦੇ ਜਾਂਦੇ ਨੂੰ ਤੇ ਮੈਨੂੰ ਗੁੱਸਾ ਆਉਂਦਾ ਵਾ, ਮੁੜ ਕੇ ਮੈਂ ਵੀ ਹਥਿਆਰ ਲੈ ਕੇ ਜਾਂਦਾ ਵਾ।
ਫਿਰ ਲੜਾਈ ਹੋ ਜਾਂਦੀ ਹੈ।
ਹਾਂਜੀ।
ਫਿਰ ਮਾਰਦੇ ਤੈਨੂੰ, ਕੁੱਟਦੇ ਆ।
ਹਾਂਜੀ।
ਧਰਮਪ੍ਰੀਤ, ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ, ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕੁ ਪੈਸਾ ਦਿੱਤਾ ਪੁੱਤ?
ਹਾਂਜੀ, ਨਹੀਂ, ਪੈਸਾ ਤੇ ਚਲੋ ਦਿੱਤਾ ਉਹਨਾਂ, 4-3 ਸਾਲ ਘਰੇ ਰੱਖਿਆ ਉਹਨਾਂ ਮੈਨੂੰ। ਆਪਣੇ ਕੋਲ ਘਰੇ ਰੱਖਿਆ, ਘਰੇ ਰੱਖਿਆ ਹੈ ਆਪਣੇ ਉਹਨਾਂ ਨੇ, ਰੋਟੀ ਪਾਣੀ ਖਵਾਇਆ, ਚਾਹ ਪਾਣੀ ਘਰਦਿਆਂ ਕੋ ਖਵਾਇਆ। ਤੇ ਮੁੜ ਕੇ 3 ਸਾਲ ਤੋਂ ਬਾਅਦ ਉਹਨਾਂ 2019, 24, 22, 21 ਤੇ 23 ਦੇ ਵਿੱਚ ਛੱਡਤਾ ਇਹ। ਹਾਂਜੀ, 23 ਦੇ ਵਿੱਚ ਛੱਡਿਆ ਸੀ ਉਹਨਾਂ ਨੇ ਮੈਨੂੰ। ਆਂਹਦੇ ਜਾ ਤੂੰ ਘਰ ਨੂੰ, ਆਂਹਦੇ 2-4 ਮਹੀਨੇ ਘਰੇ ਲਾਇਆ, ਤੈਨੂੰ ਲੈ ਜਾਵਾਂਗੇ।
ਠੀਕ ਹੈ ਪੁੱਤ।
ਬਾਅਦ ਚ ਫੋਨ ਹੀ ਨਹੀਂ ਚੁੱਕਿਆ ਉਹਨਾਂ।
ਤੇ ਘਰ-ਬਾਰ ਕਿਹਨੇ ਪਾ ਕੇ ਦਿੱਤਾ ਤੇਰਾ?
ਘਰ ਬਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਲਿਆਂ ਵਾਲਾ, ਫਿਰ ਪੰਚਾਇਤ ਨੇ ਫੱਟਿਆਂ ਵਾਲੇ ਦੋ ਲੈਂਟਰ ਕਰਤੇ, ਬਾਹਰੋਂ ਪਲਸਤਰ ਕਰਤੇ। ਘਰਦਿਆਂ ਆਂਹਦੇ ਹੈ ਅੰਦਰੋਂ ਪਲਸਤਰ ਕਰਾਵਾਂਗੇ, ਅਗਲੀ ਦੀਵਾਲੀ ਤੇ ਕਰਾਵਾਂਗੇ, ਅਗਲੀ ਤੇ ਕਰਾਵਾਂਗੇ। ਦੀਵਾਲੀਆਂ 10-15 ਲੰਘ ਗਈਆਂ, ਅੰਦਰੋਂ ਪਲਸਤਰ ਨਹੀਂ ਹੋਏ। ਫਿਰ ਉਹਨਾਂ ਜਿਹੜੇ ਦੋ ਕਮਰੇ ਸੀ ਪਲਸਤਰ ਹੋਏ ਸੀ ਪੰਚਾਇਤ ਵਾਲੇ, ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਰਸੋਈ ਬਣਾਤੀ ਵਿੱਚ ਨਿੱਕੀ ਜਿਹੀ, ਤੇ ਇੱਕ ਬਾਥਰੂਮ ਬਣਾ ਤੇ ਬਾਹਰ ਬਸ। ਅਜੇ ਪਲਸਤਰ ਕਰਕੇ ਖੜੇ ਕਰਤੇ ਆ, ਬੂਹੇ ਬਾਰੀਆਂ ਲਾਉਣ ਵਾਲੀਆਂ ਅਜੇ, ਅਜੇ ਫਰਸ਼ਾਂ ਪੈਣ ਵਾਲੀਆਂ।
ਤੂੰ ਹੁਣ ਧਰਮਪ੍ਰੀਤ ਕੀ ਕਰਨਾ ਚਾਹੁੰਦਾ ਪੁੱਤ ਗਾਂਹ? ਕੀ ਸੋਚਦਾ ਮੈਂ ਕੀ ਕਰਨਾ?
ਮੈਂ ਤਾਂ ਸੋਚਦਾ ਇੱਥੋਂ ਉਹ ਘਰ ਵੇਚ ਕੇ ਇੱਥੇ ਲੁਧਿਆਣੇ ਥਾਂ ਲਈਏ ਕਿਤੇ।
ਫੇਰ ਪੁੱਤ ਕੰਮ ਕੀ ਕਰਨਾ?
ਕੰਮ ਜਿਹੜਾ ਮਿਲੂ ਉਹ ਕਰ ਲਾਂਗੇ।
ਠੀਕ ਆ। ਕੰਮ ਸਿੱਖਿਆ ਤੂੰ ਕੋਈ?
ਨਹੀਂ, ਮੈਂ ਸਿੱਖਿਆ ਤਾਂ ਨਹੀਂ ਕੋਈ। ਆਪਾਂ ਪਾਠ ਵਧੀਆ ਕਰ ਲਈਦਾ, ਪਾਠ ਦੀ ਡਿਊਟੀ ਮਿਲ ਜੇ।
ਹਾਂ, ਸੁਣਾ ਦੇ ਪੁੱਤ।
ਸੁਣਾਈਏ ਤੁਹਾਨੂੰ ਪਾਠ? ਏਦਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰਤ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕਹੋਂ ਸਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕਟੇ ਹਉਮੈ ਰੋਗ। ਨਾਨਕ ਸਤਿਗੁਰੂ ਤਿਨਾ ਮਿਲਾਇਆ, ਜਿਨ ਤੁਰੇ ਭਇਆ ਸੰਜੋਗ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।